ਹਾਂਜੀ, ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਤੇ ਅੱਜ ਮੈਂ ਤੁਹਾਨੂੰ ਦੱਸੂੰਗੀ ਬੁਕਰਮ ਪੇਸਟਿੰਗ ਦੇ ਉੱਪਰ ਆਪਾਂ ਇੱਕ ਛੋਟੇ ਗਲੇ ਤੋਂ ਹੀ ਇੱਕ ਵੱਡਾ ਗਲਾ ਕਿਵੇਂ ਤਿਆਰ ਕਰ ਸਕਦੇ ਹਾਂ। ਤੇ ਉਹਦੇ ਲਈ ਆਪਾਂ ਸਾਢੇ ਸੱਤ ਇੰਚ ਗਲਾ ਜਿਹੜਾ ਹੈਗਾ, ਗਲੇ ਦਾ ਨਾਪ ਹੈਗਾ, ਉਹ ਲਵਾਂਗੇ ਤੇ ਉਸ ਤੋਂ ਬਾਅਦ ਇੱਕ ਇੰਚ ਆਪਾਂ ਫਾਲਤੂ ਛੱਡ ਲਵਾਂਗੇ ਕਟਿੰਗ ਵਾਸਤੇ, ਠੀਕ ਹੈ ਜੀ। ਤੇ ਇਸ ਨੂੰ ਚੰਗੀ ਤਰ੍ਹਾਂ ਇਦਾਂ ਮਾਰਕ ਕਰ ਲੈਣਾ ਆਪਾਂ। ਸਾਢੇ ਸੱਤ ਇੰਚ ਗਲੇ ਦੀ ਡੂੰਘਾਈ ਹੈ ਤੇ ਇੱਕ ਇੰਚ ਆਪਾਂ ਫਾਲਤੂ ਛੱਡ ਲੈਣਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਫੋਲਡ ਕਰ ਲੈਣਾ ਤੇ ਫੋਲਡ ਕਰਨ ਤੋਂ ਬਾਅਦ ਆਪਾਂ ਇਹਦੀ ਨਿਸ਼ਾਨੀ ਲਾਵਾਂਗੇ। ਇੱਕ ਇੰਚ ਆਪਾਂ ਮਾਰਜਨ ਦਾ ਛੱਡ ਦਾਂਗੇ ਤੇ ਪੌਣੇ ਤਿੰਨ ਇੰਚ ਤੇ ਆਪਾਂ ਨਿਸ਼ਾਨੀ ਲਾਵਾਂਗੇ ਚੌੜਾਈ ਦੀ, ਠੀਕ ਹੈ ਜੀ। ਪੌਣੇ ਤਿੰਨ ਇੰਚ ਤੇ ਨਿਸ਼ਾਨੀ ਲਾ ਕੇ ਆਪਾਂ ਬੁਕਰਮ ਨੂੰ ਇਸ ਤਰ੍ਹਾਂ ਸੈੱਟ ਕਰ ਲਵਾਂਗੇ। ਇਹ ਮਤਲਬ ਕਿ ਇੱਕ ਗਲੇ ਦੇ ਵਿੱਚੋਂ ਹੀ ਆਪਾਂ ਵੱਡਾ ਗਲਾ, ਫੈਂਸੀ ਗਲਾ ਜਿਹੜਾ ਹੈਗਾ ਉਹ ਬਣਾਵਾਂਗੇ, ਮਤਲਬ ਕਿ ਲੰਮਾ ਗਲਾ ਕੱਟਣ ਦੀ ਲੋੜ ਨਹੀਂ ਹੈਗੀ। ਤੇ ਇਸ ਤਰ੍ਹਾਂ ਇਹਨੂੰ ਆਪਾਂ ਮਾਰਕ ਕਰ ਲਵਾਂਗੇ ਤੇ ਮਾਰਕ ਕਰਨ ਤੋਂ ਬਾਅਦ ਆਪਾਂ ਇਹਦੀ ਸ਼ੇਪ ਦੇਵਾਂਗੇ ਗਲੇ ਦੀ, ਸਵੀਟ ਹਾਰਟ ਸ਼ੇਪ ਦੇਵਾਂਗੇ ਬਹੁਤ ਸੋਹਣੀ ਜੀ। ਤੇ ਤੁਸੀਂ ਦੇਖਿਓ ਧਿਆਨ ਦੇ ਨਾਲ ਆਪਾਂ ਨਿਸ਼ਾਨੀਆਂ ਕਿਵੇਂ ਲਾਈਆਂ। ਤੇ ਇਸ ਤੋਂ ਬਾਅਦ ਆਪਾਂ ਜਿਹੜੀ ਕਾਰਨਰ ਹੈਗਾ, ਕਾਰਨਰ ਦੇ ਵਿੱਚੋਂ ਡੇਢ ਜਾਂ ਦੋ ਇੰਚ ਤੇ ਨਿਸ਼ਾਨੀ ਲਾ ਸਕਦੇ ਹਾਂ ਤੇ ਆਪਦੇ ਹਿਸਾਬ ਨਾਲ ਤੁਸੀਂ ਜਿੱਥੇ ਤੁਹਾਨੂੰ ਸ਼ੇਪ ਸੈੱਟ ਲੱਗਦੀ ਉੱਥੇ ਤੁਸੀਂ ਇਦਾਂ ਗੁਲਾਈ ਪਾ ਸਕਦੇ ਆ। ਤੇ ਇਦਾਂ ਤੁਹਾਡਾ ਗਲਾ ਜਿਹੜਾ ਹੈਗਾ ਉਹ ਗਲੇ ਦੀ ਸ਼ੇਪ ਜਿਹੜੀ ਆ ਉਹ ਤਿਆਰ ਹੋ ਗਈ ਆ। ਤੇ ਇਹ ਆਪਣੀ ਕਟਿੰਗ ਵਾਲੀ ਨਿਸ਼ਾਨੀ ਹੈ ਜਿੱਥੋਂ ਆਪਾਂ ਗਲਾ ਕਟਿੰਗ ਕਰਨਾ ਹੈਗਾ। ਤੇ ਇਹਨੂੰ ਤੁਸੀਂ ਕਟਿੰਗ ਜਿਹੜੀ ਬਾਹਰਲੀ ਕਟਿੰਗ ਆ ਉਹਨੂੰ ਬੜੀ ਸਫਾਈ ਨਾਲ ਕਰਨਾ, ਕਿਉਂਕਿ ਇਹ ਗਲਾ ਆਪਾਂ ਬਾਹਰ ਨੂੰ ਪਲਟਾਉਣਾ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਵਾਂਗੇ ਗਲੇ ਦੀ। ਤੇ ਕਟਿੰਗ ਕਰਨ ਤੋਂ ਬਾਅਦ ਆਪਾਂ ਇਹਦੀ ਜਿਹੜੀ ਸ਼ੇਪ ਹੈ, ਮਤਲਬ ਗਲੇ ਦੀ ਜਿਹੜੀ ਲੰਬਾਈ ਹੈ ਉਹ ਕਿਵੇਂ ਵਧਾਉਣੀ ਹੈ, ਉਹ ਆਪਾਂ ਤੁਹਾਨੂੰ ਦੱਸਾਂਗੇ ਵੀ ਫੈਂਸੀ ਗਲਾ ਆਪਾਂ ਕਿਵੇਂ ਬਣਾਉਣਾ ਹੈ। ਤੇ ਇਹਦੇ ਲਈ ਆਪਾਂ ਨੂੰ ਮਤਲਬ ਕਿ ਲੰਬਾਈ 'ਚ ਲੰਬਾ ਬੁਕਰਮ ਹੋਰ ਜ਼ਿਆਦਾ ਜ਼ਿਆਦਾ ਖਰਾਬ ਕਰਨ ਦੀ ਲੋੜ ਨਹੀਂ ਹੈਗੀ। ਹੁਣ ਆਪਾਂ ਇਹਨੂੰ ਸੈਂਟਰ ਦੇ ਵਿੱਚੋਂ ਇਸ ਤਰ੍ਹਾਂ ਕੱਟ ਲੈਣਾ, ਠੀਕ ਹੈ ਜੀ। ਸੈਂਟਰ 'ਚ ਇਸ ਤਰ੍ਹਾਂ ਆਪਾਂ ਕਟਿੰਗ ਕਰਕੇ ਇਹਦੀ ਚੰਗੀ ਤਰ੍ਹਾਂ ਹਨਾ ਤੇ ਸਫਾਈ ਨਾਲ ਕਟਿੰਗ ਕਰਨੀ ਹੈ, ਕਿਤੇ ਵੀ ਟੱਕ ਵਗੈਰਾ ਨਹੀਂ ਲੱਗਣਾ ਚਾਹੀਦਾ। ਤੇ ਕਟਿੰਗ ਕਰਕੇ ਤੇ ਤੁਸੀਂ ਦੇਖੋਗੇ ਆਪਣੇ ਕੋਲੇ ਬਹੁਤ ਸੋਹਣੀ ਸ਼ੇਪ ਦਾ ਇੱਕ ਗਲਾ ਬਣ ਕੇ ਜਿਹੜਾ ਹੈਗਾ ਉਹ ਰੈਡੀ ਹੋ ਗਿਆ। ਤੇ ਇਹ ਸਵੀਟ ਹਾਰਟ ਗਲਾ ਜਿਹੜਾ ਦੇਖੋ ਆਪਣੇ ਕੋਲੇ ਰੈਡੀ ਹੋ ਗਿਆ, ਜਿਹੜਾ ਆਪਾਂ ਤਿਆਰ ਕਰਨਾ ਹੈ। ਤੇ ਇਹ ਜਿਹੜਾ ਸੈਂਟਰ ਵਾਲਾ ਪੀਸ ਹੈ, ਇਹਦੇ ਵਿੱਚੋਂ ਆਪਾਂ ਡਿਜ਼ਾਈਨਿੰਗ ਤਿਆਰ ਕਰਾਂਗੇ, ਇਹਨੂੰ ਸਿੱਟਣਾ ਨਹੀਂ ਹੈਗਾ ਗਾ। ਇਹਦੇ ਵਿੱਚੋਂ ਆਪਾਂ ਜਿਹੜੀ ਥੱਲੇ ਆਪਾਂ ਡਿਜ਼ਾਈਨਿੰਗ ਕਰਨੀ ਹੈ ਉਹ ਤਿਆਰ ਕਰਾਂਗੇ। ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਤੁਸੀਂ ਇਹਦੇ ਤੋਂ ਤਿਆਰ ਕਰ ਸਕਦੇ ਆ। ਇਦਾਂ ਆਪਾਂ ਸਕੇਲ ਨਾਲ ਮਾਰਕ ਕਰਕੇ ਆਪਾਂ ਲੰਬੀ ਪੱਟੀ ਇੱਕ ਕੱਟ ਲਈ, ਥੱਲੇ ਸ਼ੇਪ ਉਹੀ ਬਣੀ ਹੋਈ ਸੀ ਜਿਹੜੀ ਆਪਾਂ ਗਲੇ ਦੀ ਲਈ ਹੈ, ਠੀਕ ਹੈ। ਇਸ ਤਰ੍ਹਾਂ ਮਤਲਬ ਉਹਨੂੰ ਵੀ ਤੇ ਰੱਖ ਕੇ ਮਾਰਕ ਕਰਕੇ ਇਦਾਂ ਤਿਕੋਣਾ ਕੱਟ ਲੈਣਾ ਤੇ ਉਹਦੀ ਜਿਹੜੀ ਗਲੇ ਦੀ ਵੀ ਆ ਉਹਦੇ ਤੇ ਚਿਪਕਾ ਕੇ ਉਹਨੂੰ ਇਦਾਂ ਆਪਣੇ ਕੋਲ ਇੱਕ ਫੈਂਸੀ ਗਲਾ ਬਣ ਕੇ ਰੈਡੀ ਹੋ ਜਾਊਗਾ ਬਹੁਤ ਹੀ ਘੱਟ ਬੁਕਰਮ ਦੇ ਵਿੱਚ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਸ਼ੇਅਰ ਕਰਿਓ, ਲਾਈਕ ਕਰਿਓ ਜੀ।